ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਐਨ ਡੀ ਟੀ ਵੀ 'ਚ ਦਿੱਤੇ interview ਦੌਰਾਨ ਕਈ ਵਿਵਾਦਤ ਬਿਆਨ ਦਿੱਤੇ। ਕਿਉਂਕਿ ਬਹੁਤੇ ਬਿਆਨ ਉਹਨਾਂ ਦੀ ਪਾਰਟੀ ਅਤੇ ਉਹਨਾਂ ਦੀ ਨਿੱਜੀ ਸਿਆਸੀ ਵਿਚਾਰਧਾਰਾ ਨਾਲ ਸੰਬੰਧਿਤ ਨੇ, ਮੈਂ ਉਹਨਾਂ ਬਾਰੇ ਟਿੱਪਣੀ ਨਹੀਂ ਕਰਨੀ ਚਾਹੁੰਦਾ। ਪਰ ਜਿਹੜੀ ਗੱਲ ਉਹਨਾਂ ਕੈਨੇਡਾ ਦੇ ਮੰਤਰੀਆਂ ਅਤੇ ਮੈਂਬਰ ਪਾਰਲੀਮੈਂਟਾਂ ਬਾਰੇ ਕਹੀ, ਉਸ ਉੱਪਰ ਮੈਂ ਜ਼ਰੂਰ ਕੁਝ ਕਹਿਣਾ ਚਾਹੁੰਦਾ ਹਾਂ। ਮੈਂ ਕੱਲ੍ਹ ਵੀ ਇਸ ਬਾਰੇ ਪ੍ਰੈਸ ਵਾਰਤਾ ਕੀਤੀ ਸੀ, ਪਰ ਕਿਉਂਕਿ ਅਮਰਿੰਦਰ ਸਿੰਘ ਨੇ ਆਪਣੇ ਗੈਰ ਜ਼ਿੰਮੇਵਾਰਾਨਾ ਬਿਆਨ ਦੁਹਰਾਏ ਨੇ, ਇਹਨਾਂ ਬਾਰੇ ਦੁਬਾਰਾ ਟਿੱਪਣੀ ਕਰਨਾ ਜਾਇਜ਼ ਹੋਵੇਗਾ। interview ਦੌਰਾਨ ਕੈਪਟਨ ਨੇ ਕਿਹਾ ਕਿ ਕੈਨੇਡਾ ਦੇ ਕੁਝ ਮੰਤਰੀਆਂ ਦਾ ਖਾਲਿਸਤਾਨੀ ਬੈਕਗ੍ਰਾਉਂਡ ਹੈ, ਜਿਨ੍ਹਾਂ ਕਰਕੇ ਉੱਥੋਂ ਦੇ ਵਿਦੇਸ਼ ਵਿਭਾਗ ਨੇ ਉਹਨਾਂ ਨੂੰ, ਯਾਨੀ ਕੈਪਟਨ ਅਮਰਿੰਦਰ ਸਿੰਘ ਨੂੰ, ਕੈਨੇਡਾ 'ਚ ਪ੍ਰਚਾਰ ਨਹੀਂ ਕਰਨ ਦਿੱਤਾ। ਕੈਨੇਡਾ 'ਚ ਪੰਜਾਬੀ ਮੂਲ ਦੇ ਚਾਰ ਮੰਤਰੀ ਨੇ: ਕਰਨਲ ਹਰਜੀਤ ਸਿੰਘ ਸੱਜਣ, ਨਵਦੀਪ ਬੈਂਸ, ਅਮਰਜੀਤ ਸੋਹੀ ਅਤੇ ਬਰਦੀਸ਼ ਚੱਗਰ। ਮੈਂ ਕੈਪਟਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਇਹਨਾਂ ਚੌਂ ਚੋਂ ਕਿਸ ਦਾ ਵੱਖਵਾਦੀ ਵਿਚਾਰਧਾਰਾ ਵਾਲਾ ਪਿਛੋਕੜ ਹੈ? ਬਾਕੀ ਐਮਪੀਜ਼ ਵਿੱਚੋਂ ਵੀ ਕਿਸ ਦਾ ਖਾਲਿਸਤਾਨੀ ਬੈਕਗ੍ਰਾਉਂਡ ਹੈ? ਕਿਉਂਕਿ ਇਹਨਾਂ ਸਾਰਿਆਂ ਨੂੰ ਬਾਹਰ ਵਸਦੇ ਪੰਜਾਬੀਆਂ ਨੇ ਅਤੇ ਕੈਨੇਡਾ ਵਾਸੀਆਂ ਨੇ ਚੁਣਿਆ ਹੈ, ਕੈਪਟਨ ਸਾਹਿਬ ਨੂੰ ਉਹਨਾਂ ਬਾਰੇ ਟਿੱਪਣੀ ਸਾਰੇ ਵੋਟਰਾਂ ਦੇ ਕਿਰਦਾਰ ਉੱਪਰ ਸਵਾਲ ਖੜਾ ਕਰਦੀ ਹੈ। ਅਮਰਿੰਦਰ ਸਿੰਘ ਨੂੰ ਚਾਹੀਦਾ ਹੈ ਕਿ ਜਾਂ ਤਾਂ ਉਹ ਇਹਨਾਂ ਸਾਰਿਆਂ ਤੋਂ ਅਤੇ ਕੈਨੇਡਾ ਸਰਕਾਰ ਤੋਂ ਮੁਆਫੀ ਮੰਗਣ, ਅਪੋਲੋਜਾਈਜ਼ ਕਰਨ, ਜਾਂ ਇਹਨਾਂ ਮੰਤਰੀਆਂ ਅਤੇ ਐਮਪੀਜ਼ ਬਾਰੇ ਸਬੂਤ ਪੇਸ਼ ਕਰਨ। ਇੱਥੇ ਮੈਂ ਇਹ ਵੀ ਸਾਫ਼ ਕਰਨਾ ਚਾਹੁੰਦਾ ਹਾਂ ਕਿ ਆਮ ਆਦਮੀ ਪਾਰਟੀ ਅਤੇ ਅਸੀਂ ਸਾਰੇ ਲੀਡਰ ਵੱਖਵਾਦ ਵਿੱਚ ਵਿਸ਼ਵਾਸ ਨਹੀਂ ਰੱਖਦੇ। ਅਸੀਂ ਮੁਲਕ ਦੇ ਸੰਵਿਧਾਨ ਪ੍ਰਤੀ ਇੱਥੋਂ ਦੀ ਚੋਣ ਪ੍ਰਕਿਰਿਆ ਵਿੱਚ ਵਿਸ਼ਵਾਸ ਰੱਖਦੇ ਹਾਂ। ਪਰ ਦੋ ਗੱਲਾਂ ਕਹਿਣੀਆਂ ਬਣਦੀਆਂ ਨੇ। ਪਹਿਲੀ ਕਿ ਜਿੰਨੇ ਪੰਜਾਬੀ ਬਾਹਰ ਜਾ ਕੇ ਕਾਮਯਾਬ ਹੋਏ ਨੇ, ਉਹਨਾਂ ਉੱਥੇ ਅਣਥੱਕ ਮਿਹਨਤ ਕੀਤੀ ਹੈ। ਕਿਸੇ ਨਵੇਂ ਮੁਲਕ 'ਚ ਮਹਾਰਤਾਂ ਹਾਸਲ ਕਰਨੀ ਸੌਖੀ ਗੱਲ ਨਹੀਂ। ਇਹ ਗੱਲ ਸ਼ਾਇਦ ਕਿਸੇ ਸ਼ਾਹੀ ਘਰਾਣੇ ਦੇ ਸ਼ਖਸ ਨੂੰ ਸਮਝ ਨਹੀਂ ਆ ਸਕਦੀ। ਦੂਸਰੀ ਗੱਲ, ਜੇ ਬਾਹਰਲੇ ਮੁਲਕਾਂ 'ਚ ਵੱਖਵਾਦ ਦੀ ਲਹਿਰ ਪ੍ਰਚਲਿਤ ਹੈ ਤਾਂ ਉਸ ਦੀ ਘੋਖ ਕਰਨ ਦੀ ਲੋੜ ਹੈ। ਕੀ ਇਸ ਸਭ ਲਈ ਉੱਨੀ ਸੌ ਚੁਰਾਸੀ ਦੀਆਂ ਘਟਨਾਵਾਂ ਜ਼ਿੰਮੇਵਾਰ ਨਹੀਂ? ਲੋੜ ਹੈ ਇਹਨਾਂ ਲੋਕਾਂ ਨੂੰ ਮੁੱਖ ਧਾਰਾ 'ਚ ਜੋੜਨ ਦੀ, ਨਾ ਕਿ ਉਹਨਾਂ ਨੂੰ ਬਿਆਨ ਦੇ ਕੇ ਹੋਰ ਤੋੜਨ ਦੀ।